ਮੈਂ ਪਹਿਲੇ 2014 ਤੋਂ ਪਹਿਲਾਂ ਮੈਂ ਦੁਬਈ ਵਿੱਚ ਮੈਂ ਡਰਾਇੰਗ ਦਾ ਕੰਮ ਕਰਦਾ ਸੀ ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ ਫਿਰ 19 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇਹੋ ਜਿਹੀ ਘਟਨਾ ਵਾਪਰੀ ਮਤਲਬ ਨਾਲ ਦੋਸਤੀ ਦੇ ਨਾਲ ਨਾਲ ਮਤਲਬ ਨਾਲ ਫਰੈਂਡਸ ਨਾਲ ਦੋਸਤੀ ਮੇਰੇ ਪਾਕਿਸਤਾਨੀ ਮੁੰਡੇ ਸੀ ਨਾਲ ਇੱਕ ਰੋਮੋ ਚ ਰਹਿੰਦੇ ਸੀ ਤੇ ਇਹੋ ਜਿਹੀ ਘਟਨਾ ਵਾਪਰੀ ਇੱਕ ਮਤਲਬ ਮਰਡਰ ਹੋ ਗਿਆ ਇੱਕ ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ ਕਤਲ ਹੋ ਗਿਆ ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ ਹੋ ਗਈ ਮਤਲਬ ਮੀਤ ਨਹੀਂ ਸੀ ਜਾਣੀ ਕਿ ਮਤਲਬ ਜਾਣੀ ਏਦਾਂ ਸੀ ਮਤਲਬ ਬਾਹਰ ਆਵਾਂਗੇ ਉਥੋਂ ਦਾ ਕਾਨੂੰਨ ਇਹ ਦਿੰਦਾ ਜੇ ਲੋ ਤਾਂ ਬਸ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਟਲਾ ਕਰਦਿਆਂ ਦਾ ਕਨੈਕਟ ਕੀਤਾ ਕਰਦਿਆਂ ਨੇ ਫਿਰ ਯਾਨੀ ਪਤਾ ਸੀ ਅਬਰਾਇਸਰ ਹੋਣਾ ਦਾ ਅਬਰਾਇਸਰ ਹੋਣਾ ਦੇ ਨਾਲ ਗੱਲਬਾਤ ਕੀਤੀ ਭਾਜੀ ਸਖਦੀਪ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਇਹਨਾਂ ਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ ਬਰਾਇਸਰ ਹੋਣਾ ਦੇ ਨਾਲ ਗੱਲਬਾਤ ਕੀਤੀ ਬਾਕੀ ਚਲੋ ਗਲਤੀਆਂ ਸੀ ਮੈਂ ਇਹੀ ਕੰਮ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ ਆਪਣਾ ਕੰਮ ਕਰ ਲਈ ਜਾਂਦੇ ਨੇ ਸਾਰੇ ਉੱਥੇ ਤੇ ਆਪਣਾ ਸਿੱਧਾ ਕੰਮ ਕਰਨ ਤੇ ਬਸ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਬ੍ਰੈਸਰ ਹੋਣਾਂ ਦਾ ਜਿਨ੍ਹਾਂ ਨੇ ਸਾਡੀ ਬਹੁਤ ਮੈਂ ਪਹਿਲੇ 2014 ਤੋਂ ਪਹਿਲਾਂ ਮੈਂ ਦਬਈ ਵਿੱਚ ਮੈਂ ਡਰਾਈਵਿੰਗ ਦਾ ਕੰਮ ਕਰਦਾ ਸੀ ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ ਫਿਰ 19 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇਹ ਕਹੇ ਵੀ ਘਟਨਾ ਵਾਪਰੀ ਮਤਲਬ ਨਾਲ ਦੋਸਤੀ ਦੇ ਨਾਲ ਨਾਲ ਮਤਲਬ ਨਾਲ ਫਰੈਂਡਸ ਨਾਲ ਦੋਸਤੀ ਮੇਰੇ ਪਾਕਿਸਤਾਨੀ ਮੁੰਡੇ ਸੀ ਨਾਲ ਇੱਕ ਰੂਮ ਵਿੱਚ ਰਹਿੰਦੇ ਸੀ ਤੇ ਇਹ ਜੀ ਘਟਨਾ ਵਾਪਰੀ ਇੱਕ ਮਤਲਬ ਮਰਡਰ ਹੋ ਗਿਆ ਇੱਕ ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ ਮਤਲਬ ਬਲਾਚੌਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ ਤੇ ਕਤਲ ਹੋ ਗਿਆ ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ 2019 ਦੇ ਵਿੱਚ ਸਾਨੂੰ ਜੇਲ੍ਹ ਹੋ ਗਈ ਅਸੀਂ ਜੇਲ੍ਹ 'ਚ ਫੜੇ ਗਏ ਤੇ ਮਤਲਬ ਸਾਨੂੰ ਮਤਲਬ ਮੈਨੂੰ ਉਮੀਦ ਨਹੀਂ ਸੀ ਜਾਨੀ ਕਿ ਮਤਲਬ ਜਾਨੀ ਇਸ ਇਦਾਂ ਅਸੀਂ ਮਤਲਬ ਬਾਹਰ ਆਵਾਂਗੇ ਉਥੋਂ ਦਾ ਕਾਨੂੰਨ ਇਹ ਦਿੰਦਾ ਜੇਲ੍ਹੋਂ ਤਾਂ ਬਸ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਦਾ ਤੇ ਮਤਲਬ ਜਾਨੀ ਫਿਰ ਪਿੱਛੇ ਹੀ ਕਰਦਿਆਂ ਦਾ ਕਨੈਕਟ ਕੀਤਾ ਕਰਦਿਆਂ ਨੇ ਫਿਰ ਜਾਨੀ ਪਤਾ ਸੀ ਅਬਰੈਸਰ ਹੋਣਾ ਦਾ ਅਬਰਾਇ ਸਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਭਾਜੀ ਸਖਦੀਪ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਇਹਨਾਂ ਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ ਬਰਾਇ ਸਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਮਤਲਬ ਗੱਲਬਾਤ ਕਰਦੇ ਆ ਚਲੋ ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਇਹਨਾਂ ਨੇ ਮਤਲਬ ਭਾਜੇ ਨੱਠ ਕੇ ਬਲੱਡ ਮਨੀ ਦੇ ਕੇ ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ ਤੇ ਅੱਜ ਸਾਨੂੰ ਮਤਲਬ ਯਾਨੀ ਮੈਨੂੰ ਜਾਨੀ ਹਰਿਆਈ ਮਿਲੀ ਇੱਕ ਜਿਹੜੀ ਹੈਗੀ ਹੈ ਤੁਹਾਨੂੰ ਇੱਕ ਨਵੀਂ ਮਿਲੀ ਹੈ ਨਵਾਂ ਜਨਮ ਹੋਇਆ ਬਿਲਕੁਲ ਨਵਾਂ ਜਨਮ ਠੀਕ ਹੈ ਨਾ ਚਾਹੋਗੇ ਇਸ ਬਾਰੇ ਵੀ ਔਰ ਪਰਿਵਾਰ ਵਿੱਚ ਵੀ ਕੌਣ-ਕੌਣ ਹੈ ਪਰਿਵਾਰ ਵਿੱਚ ਮੇਰੇ ਮਤਲਬ ਮਦਰ ਫਾਦਰ ਵਾਈਫ ਨੇ ਮੇਰੇ ਤੇ ਮੇਰੇ ਫਾਦਰ ਸਾਹਿਬ ਜਿੰਦੇ ਸੀ ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿਛੋਂ ਤੇ ਉਸ ਟਾਈਮ ਜਾਨੀ ਮੇਰੇ ਤੇ ਮਤਲਬ ਕੀ ਬੀਤੀ ਉਹ ਮਤਲਬ ਮੈਂ ਮਹਿਸੂਸ ਕਰ ਸਕਦਾ ਹਾਂ ਲੇਕਿਨ ਅਚਨ ਡੈਥ ਹੋ ਗਈ ਉਹਨਾਂ ਦੀ ਸ਼ਾਇਦ ਅੱਜ ਮੈਂ ਬਾਹਰ ਨਿਕਲਣਾ ਸ਼ਾਇਦ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ ਤੇ ਬਾਕੀ ਚਲੋ ਗਲਤੀਆਂ ਸੀ ਮੈਂ ਇਹੀ ਕੰਮ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ ਆਪਣਾ ਕੰਮ ਕਰ ਲਈ ਜਾਂਦੇ ਨੇ ਸਾਰੇ ਉੱਥੇ ਤੇ ਆਪਾਂ ਸਿੱਧਾ ਕੰਮ ਕਰਨ ਤੇ ਬਸ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਬ੍ਰੈਸਰ ਹੁਣਾਂ ਦਾ ਜਿਨ੍ਹਾਂ ਨੇ ਸਾਡੀ ਬਹੁਤ ਖੁਸ਼ੀ ਕੀਤੀ ਸਾਡੀ ਜਦੋਂ ਤੁਸੀਂ ਆਏ ਸੀ ਕਿਸ ਤਰ੍ਹਾਂ ਦਾ ਮਾਹੌਲ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਫੀਲ ਹੋਇਆ ਕਿ ਜਾ ਕੇ ਮਿਲਣਾ ਜਾਂ ਮੰਮੀ ਮਿਲੇ ਨੇ ਭਰਾ ਮਿਲੇ ਨੇ ਤੁਹਾਡੀ ਵਾਈਫ ਮਿਲੀ ਹੈ ਜਦੋਂ ਮਤਲਬ ਸਾਡਾ ਆਖਰ ਡੇਢ ਸੇ ਜਦੋਂ ਮਤਲਬ ਐਸਪੀ ਸਿੰਘ ਨੂੰ ਆਣ ਜਦੋਂ ਮਤਲਬ ਫੈਮਿਲੀ ਨੂੰ ਮਤਲਬ ਬੁਲਾਇਆ ਉੱਥੇ ਜਿੰਨਾ ਦਾ ਲੜਕਾ ਮਰਡਰ ਹੋਇਆ ਸੀ ਜਦੋਂ ਮਤਲਬ ਸੁਲਾਹ ਹੋਈ ਸਾਡੀ ਰਾਜੀਨਾਮਾ ਹੋਇਆ ਤੇ ਉਸ ਦਿਨ ਤੋਂ ਮਤਲਬ ਸਾਨੂੰ ਮਤਲਬ ਪਤਾ ਲੱਗ ਗਿਆ ਕਿਉਂ ਰਾਜੀਨਾਮਾ ਹੋ ਗਿਆ ਮਤਲਬ ਸਾਡੇ ਨਹੀਂ ਅੱਜ ਨਹੀਂ 1 ਮਹੀਨੇ ਬਾਅਦ ਨਹੀਂ 2 ਮਹੀਨੇ ਬਾਅਦ ਨਹੀਂ ਸਾਨੂੰ ਮਤਲਬ ਯਾਨੀ ਇਥੋਂ ਯਾਨੀ ਆਜ਼ਾਦੀ ਮਿਲ ਜਾਣੀ ਜਾਨੀ ਤੇ ਉਸ ਦਿਨ ਤੋਂ ਬਹੁਤ ਵਧੀਆ ਮਹਿਸੂਸ ਹੋਣਾ ਸ਼ੁਰੂ ਹੋਇਆ ਤੇ ਮਤਲਬ ਹੁਣ ਬਾਹਰ ਨਿਕਲੇ ਆ ਬਾਹਰ ਦਾ ਮਾਹੌਲ ਵੇਖਿਆ ਤੇ ਮਤਲਬ ਬਹੁਤ ਵਧੀਆ ਲੱਗ ਰਿਹਾ ਜਦੋਂ ਇਥੋਂ ਬਾਹਰ ਆਏ ਸੀ ਜੀ ਉਦੋਂ ਕਿਸ ਤਰ੍ਹਾਂ ਦੀ ਫੀਲਿੰਗ ਸੀ ਕਿ ਆਪਣੇ ਮਤਲਬ ਕੀ ਬਿਆਨ ਕਰਾਂ ਮੈਂ ਆਪਣੇ ਮੂਹ ਮਤਲਬ ਬਹੁਤ ਵਧੀਆ ਫੀਲਿੰਗ ਹੈ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਤੇ ਬਹੁਤ ਚੰਗਾ ਲੱਗ ਰਿਹਾ ਪਰਿਵਾਰ ਦੇ ਨਾਲ ਮਿਲ ਕੇ ਹੁਣ ਸਾਰਿਆਂ ਦੇ ਨਾਲ ਮਿਲ ਕੇ ਅਬਰਾਈ ਸਰਮਨ ਦੀ ਟੀਮ ਇੱਥੇ ਆਈ ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗ ਰਿਹਾ ਮੈਨੂੰ ਸਰਬੋਤਮ ਭਲਾ ਨੇ ਵੀ ਬਹੁਤ ਤੁਹਾਡਾ ਯੋਗਦਾਨ ਦਿੱਤਾ ਲekin ਕਿਹਦੇ ਨੇ ਕਿ ਉਹਦੇ ਵਿੱਚ ਭਾਰਤ ਸਰਕਾਰ ਦਾ ਵੀ ਫਿਰ ਕਿ ਧੰਨਵਾਦ ਕਰਨਾ ਪੈਂਦਾ ਜੀ ਮੈਂ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਾਂਗਾ ਤੇ ਮਤਲਬ ਸਾਰਿਆਂ ਦਾ ਇਹਨਾਂ ਨੇ ਜਿਨ੍ਹਾਂ ਨੇ ਮਤਲਬ ਬਾਹ ਫੜੀ ਇੱਥੋਂ ਤੱਕ ਲੈ ਕੇ ਆਏ ਮੈਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰਿਆ ਕਰਨਾ ਚਾਹਾਂਗਾ ਤੇ ਖਾਸੇ ਮੀਡੀਆ ਦਾ ਇਹ 2019 ਦੇ ਵਿੱਚ ਗਏ ਸੀ ਲਾਇਸੈਂਸ ਬਣਾਉਣ ਵਾਸਤੇ ਉਹਨਾਂ ਨੇ ਬਣਾ ਕੇ ਨਹੀਂ ਦਿੱਤਾ ਸਾਲ ਡੇਢ ਸਾਲ ਉਹਨਾਂ ਕੋ ਬੈਠੇ ਰਹੇ ਫਿਰ ਇਹ ਭੁੱਖੇ ਤੇ ਆਏ ਫਿਰ ਇਹ ਆਪਣਾ ਪਾਕਿਸਤਾਨੀ ਮੁੰਡੇ ਸੀ ਉਹਨਾਂ ਦੀ ਬੈਣੀ ਬਹਿ ਗਏ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਤੇ ਨਾਲ ਇਹ ਨਾ ਇਹਦੀ ਗੱਡੀ ਸੀ ਇਹ ਵੀ ਨਾਲ ਫਸ ਗਿਆ ਫਿਰ ਸਾਨੂੰ ਪਤਾ ਲੱਗਾ ਕੀ ਇਹ ਨਾ ਕੋਈ ਪਾਸਟਾਨ ਵਾਲੇ ਕੋਲ ਗਲਤ ਕੰਮ ਹੋ ਗਿਆ ਤੇ ਨਾਲ ਸਾਡਾ ਗੁਰਪ੍ਰੀਤ ਫਸ ਗਿਆ ਫਿਰ ਗੁਰਪ੍ਰੀਤ ਨੇ ਸਾਨੂੰ ਫੋਨ ਕੀਤਾ ਵੀ ਮੰਮੀ ਪਾਪਾ ਮੈਂ ਇਦਾਂ ਉਥੇ ਵੀ ਜੇਲ੍ਹ 'ਚ ਮੈਂ ਫੜਿਆ ਗਿਆ ਹਾਂ ਅਸੀਂ ਫਿਰ ਆ ਪਾਜੀ ਸ਼ਰਦੀਪ ਹਣੀ ਪਾਜੀ ਹੀਰਾ ਵਾਲੇ ਇਹਨਾਂ ਤੱਕ ਅਸੀਂ ਪਹੁੰਚ ਕੀਤੀ ਤੇ ਸਾਡੇ ਰਿਸ਼ਤੇਦਾਰੇ ਨਿਕਲ ਆਏ ਤੇ ਇਹਨਾਂ ਨੇ ਫਿਰ ਭਰਾਏ ਸਾਹਿਬ ਨਾਲ ਗੱਲ ਕੀਤੀ ਫਿਰ ਸਾਡਾ ਕੇਸ ਉਹਨਾਂ ਨੂੰ ਪੜਾਇਆ ਉਹਨਾਂ ਨੇ ਸਾਡਾ ਫੇਸ ਜਿਹੜਾ ਇਹ ਸਾਡਾ ਬਾਲ ਕੀਤਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ੁਕਰੀਆ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਡਾ ਬੇਟਾ ਜੇ ਬਾਹਰ ਲਿਆਂਦਾ ਵਾ ਜੇ ਬਰਾਏ ਸਾਹਿਬ ਨਾ ਹੁੰਦਾ ਕਿੱਥੇ ਕਰਦੇ ਉਹਨਾਂ ਦੀ ਬਦੌਰਤ ਦੇ ਨਾਲ ਅਸੀਂ ਸਾਰਾ ਕੁਝ ਸਾਡਾ ਹੋਇਆ ਤੇ ਜੇ ਉਹ ਸਾਡਾ ਨਾਂ ਕੇਸ ਪੜਦੇ ਅਸੀਂ ਤਾਂ ਰੁੱਲ ਗਏ ਹਾਂ ਇੱਥੇ ਅਸੀਂ ਜਿਹੜੇ ਬੱਚੇ ਬਾਹਰ ਜਾਂਦੇ ਆ ਮਾਂ ਪਿਓ ਭੇਜਦਾ ਵਾ ਅਸੀਂ ਇਹੋ ਹੀ ਆਨੇ ਆਂ ਵੀ ਬੱਚਿਆਂ ਨੂੰ ਵੀ ਆਪਣਾ ਜਾ ਕੇ ਕੰਮ ਕਰੂ ਤੇ ਬਾਹਰਲੇ ਦੂਜੇ ਮੁਲਕ ਤੇ ਜਾ ਕੇ ਕੋਈ ਬਾਣ ਹੀ ਪੜਦਾ ਕਿਸੇ ਦੀ ਜੇ ਬਰਾਏ ਸਾਹਿਬ ਨਾ ਹੋਵੇ ਤੇ ਫੇਰ ਸਾਰੀ ਜ਼ਿੰਦਗੀ ਉੱਥੇ ਰੁੱਲ ਜਾਂਦੀ ਹੈ ਤੇ ਇਸ ਤਰ੍ਹਾਂ ਦਾ ਕੰਮ ਆਹੀ ਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਆਂ ਵਰਾਈ ਸਾਹਿਬ ਦਾ ਭਾਜੀ ਸੁਖਦੀਪ ਉਹਨਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਕਰਕੇ ਬੇਟੇ ਦਾ ਇਹ ਚਾਂਸ ਹੋ ਗਿਆ ਹਾਂਜੀ ਤਾਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ ਕਿਉਂਕਿ ਇੱਕਦਮ ਬੱਚੇ ਦਾ ਪਤਾ ਲੱਗੇ ਤੇ ਹਾਂਜੀ ਇੱਕਦਮ ਬੱਚੇ ਦਾ ਪਤਾ ਲੱਗਾ ਇਹ ਕਿ ਇਹਨਾਂ ਦਾ ਪਾਪਾ ਜਿਹੜਾ ਸੀ ਉਹ ਤੇ ਲੇ ਰੈਂਦੇ ਸੀ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ ਉਹਨਾਂ ਨੂੰ ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਵੀ ਨਾ ਹੀ ਰੋਟੀਆਂ ਪਕਾਈਆਂ ਤੇ ਨਾ ਅਸੀਂ ਖਾਧੀਆਂ ਸਾਰੀ ਰਾਤ ਸਾਡੀ ਇਸ ਤਰ੍ਹਾਂ ਹੀ ਲੰਘ ਗਈ ਤੇ ਅਸੀਂ ਜੇ ਫਿਰ ਬਹੁਤ ਭਾਜਣਾਠ ਫੇਰੇ ਆਈਆਂ ਕਿ ਵੀ ਹੁਣ ਸਾਨੂੰ ਰਾਹ ਲੱਭੇ ਵੀ ਕਿਧਰ ਨੂੰ ਜਾਈਏ ਫਿਰ ਅਸੀਂ ਇਹਨਾਂ ਦਾ ਭਾਜੀ ਹੋਣਾ ਦਾ ਇਹ ਸਾਡੇ ਮਾਸਟਰ ਹੋਣੀ ਹੈ ਇਹਨਾਂ ਦੇ ਨਾਲ ਪਾਪਾ ਨਾਲ પડਦੇ ਰਹੀ ਕਲਾਸ ਪਹਿਲਾਂ ਸੀ ਤੇ ਫਿਰ ਅਸੀਂ ਇਹਨਾਂ ਦਾ ਸੁਖਦੀਪ ਹੋਣਾ ਦਾ ਨੰਬਰ ਲੱਭਿਆ ਨੈਟ ਤੋਂ ਲੱਭ ਕੇ ਫਿਰ ਅਸੀਂ ਇਹਨਾਂ ਤੱਕ ਪਹੁੰਚ ਕੀਤੀ ਇਹ ਇਨਾਂ ਨੇ ਫਿਬਰਾਈ ਤੱਕ ਕੀਤੀ ਤੇ ਵਿਰਾਏ ਨੇ ਫਿਰ ਇਹਨਾਂ ਦਾ ਕਰਕੇ ਸਾਡੇ ਬਹੁਤ ਸਾਥ ਦਿੱਤਾ ਉਹਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਟਾਈਮ ਜ਼ਰੂਰ ਲੱਗੂਗਾ ਤੇ ਪਰ ਮੇ ਬੇਟਾ ਤਾਂ ਬਾਹਰ ਕੱਢ ਕੇ ਛੱਡਿਆ ਅੱਜ ਜਦੋਂ ਬੇਟਾ ਆਇਆ ਸੀ ਅੰਦਰੋਂ ਬਾਹਰ ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀ ਤੁਹਾਡੇ ਮਿਲਣ ਦਾ ਵੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਕਿ ਸਾਡਾ ਉਤਰ ਦੀ ਪੈਰ ਨਹੀਂ ਲੱਗਦਾ ਕਿ ਸਾਡੇ ਬੇਟੇ ਨੇ ਅੱਜ ਬਾਹਰ ਆਉਣਾ ਹਾਂਜੀ ਬਹੁਤ ਖੁਸ਼ੀ ਹੋਈ ਮੰਦੀ ਉਤੇ ਤੇ ਵਰਾਏ ਸਾਹਿਬ ਦਾ ਅਸੀਂ ਬਹੁਤ ਧੰਨ ਧੰਨਵਾਦ ਕਰਦੇ ਆਂ ਸ਼ੁਕਰ ਕਰਦੇ ਆਂ ਕਿ ਵਰਾਏ ਸਾਹਿਬ ਨੇ ਕੋਈ ਬੱਚੇ ਬਹੁਤ ਬਾਹਰ ਪਾਰ ਕੱਢਦਾ ਸੀ ਕਿ ਸਾਡਾ ਵੀ ਕੱਢਿਆ ਵਾ ਤਿੰਨ ਪਾਕਿਸਤਾਨੀ ਵੀ ਕੱਢੀ ਹਾਂਜੀ ਪਿਆਰ ਬੱਚੇ ਇਹਦੇ ਨਾਲ ਨਿਕਲ ਗਏ ਬਾਹਰ ਤੇ ਪਹਿਲਾਂ ਵੀ ਚਲੋ ਕਰਦੇ ਆ ਜੇ ਬਰਾਏ ਸਾਹਿਬ ਦੁਨੀਆ ਤੇ ਨਾ ਹੋਣ ਤੇ ਉੱਥੇ ਤੇ ਸਾਰੀ ਜ਼ਿੰਦਗੀ ਰੋਝ ਜਾਂਦੀ ਆ ਬਾਹਰ ਦੂਸਰੇ ਮੁਲਕ ਦੇ ਵਿੱਚ ਕੋਈ ਬਾਹ ਨਹੀਂ ਪੜਦਾ ਹਾਂਜੀ ਹੁਣ ਖੁਸ਼ੀ ਦਾ ਮਾਹੌਲ ਆ ਘਰ ਜਾ ਕੇ ਫਿਰ ਕਿਸ ਤਰ੍ਹਾਂ ਹਾਂਜੀ ਇਹ ਸਾਰੀ ਬਰਾਏ ਸਾਹਿਬ ਦੀ ਟੀਮ ਜਿਹੜੀ ਆ ਸਾਡੇ ਨਾਲ ਜਾਣਗੇ ਘਰ ਉੱਥੇ ਸਾਰਾ ਚਾਹ ਪਾਣੀ ਦਾ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੋਇਆ ਵਾ ਖੁਸ਼ੀ ਮਨਾਵਾਂਗੇ ਤੇ ਚਲੋ ਬੋਲ ਬੋਲ ਧੰਨਵਾਦ ਕਰਦੇ ਹਾਂ ਇਹ ਗੁਰਪ੍ਰੀਤ ਸਿੰਘ ਪੁੱਤਰ ਦਾ ਪਰਮਜੀਤ ਸਿੰਘ ਪਿੰਡ ਇਹਨਾਂ ਦਾ ਸ਼ੇਖੂਪੁਰਾ ਜੈੰਤੀਪੁਰ ਦੇ ਨੇੜੇ ਗੁਰਦਾਸਪੁਰ ਜ਼ਿਲ੍ਹੇ ਚ ਪਿਆ ਜਾਂਦਾ ਅਮਰਸਰ ਦੇ ਬਿਲਕੁਲ ਅਮਰਸਰ ਗੁਰਦਾਸਪੁਰ ਜਿੱਥੇ ਸਰਾਦਿਆ ਉਹਦੇ ਲਾਗੇ ਪਿੰਡ ਆ ਇਹ 2019 ਦੇ ਵਿੱਚ ਦੁਬਈ ਸੀ ਸ਼ਾਰਜਾ ਦੇ ਵਿੱਚ ਉੱਥੇ ਜੌਬ ਕਰਦਾ ਸੀਗਾ ਉੱਥੇ ਕੋਈ ਘਟਨਾ ਵਾਪਰੀ ਨਾਲ ਇਹਦੇ ਤਿੰਨ ਬੰਦੇ ਪਾਕਿਸਤਾਨੀ ਸੀ ਮੁੰਡੇ ਤੇ ਉੱਥੇ ਕੋਈ ਛੋਟੀ ਮੋਟੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਉਹ ਇੱਕ ਮੁੰਡਾ ਬਲਾਚੋਰ ਦਾ ਸੀ ਪੰਜਾਬ ਦੇ ਬਲਾਚੋਰ ਦੇ ਲਾਗੇ ਪਿੰਡ ਕੋਲਗੜ ਦਾ ਉਹਦਾ ਨਾਮ ਵੀ ਗੁਰਪ੍ਰੀਤ ਸਿੰਘ ਸੀਗਾ ਉਹਦੀ ਮੌਤ ਹੋ ਗਈ ਤੇ ਇਹ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ ਗੱਡੀ ਦੇ ਵਿੱਚ ਸੀਗਾ ਨਾਲ ਫਿਰ ਇਹ ਵੀ ਲਪੇਟੇ ਦੇ ਵਿੱਚ ਆ ਗਿਆ ਤਿੰਨ ਪਾਕਿਸਤਾਨੀ ਤੇ ਚੌਥਾ ਗੁਰਪ੍ਰੀਤ ਸਿੰਘ ਨੇ 2019 ਤੋਂ ਫਿਰ ਇਹ ਕੇਸ ਚੱਲਦਾ ਸੀ ਉੱਥੇ ਸ਼ਾਰਜਾ ਕੋਰਟ ਦੇ ਵਿੱਚ ਤੇ ਇਹਨੇ ਇਹਨਾਂ ਨੂੰ ਚੌਹਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾਤੀ ਗਈ ਸੀ ਉਸ ਦੌਰਾਨ ਸਾਡੇ ਨਾਲ ਸੰਪਰਕ ਹੋਇਆ ਡਾਕਟਰ ਐਸ.ਪੀ. ਸਿੰਘ ਅਬਰਾਏ ਹੋਰਾਂ ਬਾਰੇ ਕਿਉਂਕਿ ਬਾਹਰ ਜਿਹੜੇ ਫਸੇ ਨੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਨੇ ਹੋਰ ਵੀ ਬਹੁਤ ਸਾਰੇ ਲੋਕ ਸੇਵਾ ਦੇ ਕੰਮ ਕਰਦੇ ਨੇ ਡਾਕਟਰ ਐਸ.ਪੀ. ਸਿੰਘ ਅਬਰਾਏ ਉਹਨਾਂ ਦੇ ਬਾਰੇ ਇਹਨਾਂ ਨੂੰ ਪਤਾ ਲੱਗਾ ਇਹਨਾਂ ਦੇ ਫਿਰ ਜਿਹੜੇ ਪਰਿਵਾਰ ਸੀ ਪਿੱਛੇ ਮਦਰ ਸੀ ਫਾਦਰ ਸੀ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਇਹ ਮੇਰੇ ਪਿੰਡ ਦੇ ਨੇੜੇ ਆ ਉਹਨਾਂ ਨੇ ਪਹੁੰਚ ਕੀਤੀ ਸਾਡੀ ਫਿਰ ਸਮੁੱਚੀ ਟੀਮ ਜਿਹੜੀ ਐ ਇਥੋਂ ਮਾਝਾ ਜੋਂਦੀ ਸਰਬੱਤ ਦਾ ਪਲਾ ਟਰੱਸਟੀ ਸਾਰਿਆਂ ਨੇ ਰਲ ਮਿਲ ਕੇ ਉਸ ਪਰਿਵਾਰ ਤੱਕ ਪਹੁੰਚ ਕੀਤੀ ਭਰਾਏ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਕੇਸ ਇਹ ਹੈਂਡਲ ਕੀਤਾ ਸਾਰਾ ਜਿਨ੍ਹਾਂ ਦਾ ਬੰਦਾ ਮਰਿਆ ਸੀ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਉਹਨਾਂ ਨੂੰ ਬਲੱਡ ਮਨੀ ਵਾਸਤੇ ਮਨਾਉਣਾ ਬੜਾ ਔਖਾ ਸੀਗਾ ਕਿਉਂਕਿ ਜਿਨ੍ਹਾਂ ਦਾ ਬੰਦਾ ਕਤਲ ਹੋ ਜਾਂਦਾ ਉਹ ਛੇਤੀ ਇਸ ਬਹੁਤ ਗੁੱਸੇ 'ਚ ਹੁੰਦੇ ਉਸ ਵੇਲੇ ਫਿਰ ਹੌਲੀ ਹੌਲੀ ਉਹਨਾਂ ਨੂੰ ਸਮਝਾਇਆ ਉਹ ਉਸ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਨਾਇਆ ਇਸ ਗੱਲ ਵਾਸਤੇ ਫਿਰ ਉਹ ਬਲੱਡ ਮਨੀ ਦਾ ਕਰਕੇ ਕਿਉਂ ਆਰਥਿਕ ਤੌਰ ਤੇ ਪਰਿਵਾਰ ਪਹਿਲਾਂ ਹੀ ਰੋਜ਼ਗਾਰ ਵਾਸਤੇ ਮੁੰਡੇ ਗਏ ਸੀਗੇ ਕੁਛ ਇਹਨਾਂ ਨੇ ਕੀਤਾ ਪਾਕਿਸਤਾਨੀਆਂ ਨੇ ਕੀਤਾ ਬਾਕੀ ਵੱਡਾ ਹਿੱਸਾ ਜਿਹੜਾ ਸੀਗਾ ਉਹ 2 ਲੱਖ ਉਧਰ ਦਾ DRAM ਬਣਦਾ ਜਿਹੜਾ ਆਪਣਾ 46 ਲੱਖ ਰੁਪਈਆ ਬਣਦਾ ਸੀ ਉਹਦੇ ਚ ਵੱਡਾ ਹਿੱਸਾ ਭਰਾਜ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਬਲੱਡ ਮਨੀ ਜਿਹੜੀ ਇਹਨਾਂ ਦੀ ਪੇ ਕੀਤੀ ਜਨਵਰੀ ਮਹੀਨੇ ਦੇ ਵਿੱਚ ਸ਼ਰਜਾ ਕੋਰਟ ਦੇ ਵਿੱਚ ਬਲੱਡ ਮਨੀ ਇਹਨਾਂ ਨੂੰ ਦੇ ਦਿੱਤੀ ਸੀਗੀ ਉਸ ਪਰਿਵਾਰ ਨੂੰ ਉੱਥੇ ਸੱਦ ਕੇ ਕੋਰਟ ਦੇ ਜੱਜਾਂ ਦੇ ਸਾਹਮਣੇ ਤੇ ਉਸ ਤੋਂ ਬਾਅਦ ਦਸਤਾਵੇਜ਼ ਸਾਰੇ ਮੁਕੰਮਲ ਕਰਦੇ ਆ ਜਿਹੜਾ ਵਾ ਉਹ ਅੱਜ ਦੇ ਦਿਨੇ ਵਾਪਸ ਆ ਗਿਆ ਇੱਥੇ ਬਚ ਕੇ ਬਾਕੀ ਦੇ ਤਿੰਨ ਜਿਹੜੇ ਪਾਕਿਸਤਾਨੀ ਆ ਉਹ ਵੀ ਜਲਦੀ ਆਪਣੇ ਘਰਾਂ ਚ ਪਹੁੰਚ ਜਾਣਗੇ 2019 ਦੇ ਵਿੱਚ ਜਦੋਂ ਇਹਨਾਂ ਨੂੰ ਸਜ਼ਾ ਫੜੇ ਜਾਂਦੇ ਜਦੋਂ ਇਹ ਉਦੋਂ ਹੀ ਸਾਡੇ ਨਾਲ ਸੰਪਰਕ ਹੋ ਗਿਆ ਸੀ ਪਰ ਜਿਹੜੀਆਂ ਉੱਥੋਂ ਦੀਆਂ ਕਾਨੂੰਨੀ ਜਿਹੜੀਆਂ ਨੇ ਜਿਹੜੇ ਰਸਤੇ ਨੇ ਉਹਨਾਂ ਨੂੰ ਦੇਖਦੇ ਆ ਜਦੋਂ ਇਹਨਾਂ ਨੂੰ ਸਜ਼ਾ ਸੁਣਾਤੀ ਗਈ ਉੱਥੋਂ ਦੀ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਤੀ ਗਈ ਉਸ ਤੋਂ ਬਾਅਦ ਹੀ ਕੋਈ ਇਹਨਾਂ ਦੀ ਪੈਰਵਾਹੀ ਕਰ ਸਕਦਾ ਉਧਰ ਦੇ ਕਾਨੂੰਨ ਦੇ ਮੁਤਾਬਕ ਉਸ ਤੋਂ ਬਾਅਦ ਉਹ ਰਾਜ ਸਾਹਿਬ ਨੇ ਸਾਰਾ ਇਹਨਾਂ ਕੋਲੋਂ ਪਾਵਰ ਆਫ ਟਰਨੀ ਲੈ ਕੇ ਇਸ ਪਰਿਵਾਰ ਕੋਲੋਂ ਤੇ ਉਹਨਾਂ ਦਾ ਜਿਹੜੇ ਪਾਕਿਸਤਾਨੀ ਨਾਲ ਉਹਨਾਂ ਕੋਲੋਂ ਲੈ ਕੇ ਪਾਵਰ ਆਫ ਟਰਨੀ ਸਾਰਾ ਤੇ ਇਹਨਾਂ ਕੇਸ ਜਿਹੜਾ ਫਿਰ ਉਹ ਆਪ ਲੜਿਆ ਸੀਗਾ ਇਹ ਲਗਭਗ 5 ਸਾਲ ਤੋਂ ਬਾਅਦ 5 ਸਾਲ ਲੰਮਾ ਕੇਸ ਲੜਨ ਤੋਂ ਬਾਅਦ ਫਿਰ ਉਹ ਬਲੱਡ ਮਨੀ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਵਾਰ-ਵਾਰ ਜਾਂਦੀ ਰਹੀ ਉਸ ਪਰਿਵਾਰ ਤੱਕ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹ ਉਹਨਾਂ ਨੂੰ ਫਿਰ ਮਨਾਉਣਾ ਜਿਹੜਾ ਸੀਗਾ ਉਹ ਔਖਾ ਸੀ ਮਨਾ ਕੇ ਉਹਨਾਂ ਨੂੰ ਫਿਰ ਉਹਨਾਂ ਨੂੰ ਉੱਥੇ ਭੇਜਿਆ ਦबई کورٹ ਦੇ ਵਿੱਚ ਉੱਥੇ ਫਿਰ ਸਾਰਾ ਉਹਨਾਂ ਬਲੱਡ ਮੈਨ ਨਹੀਂ ਲੈ ਕੇ ਤੇ ਫਿਰ ਸਾਈਨ ਕੀਤੇ ਆ ਹੌਲੀ ਹੌਲੀ ਸਾਰਾ ਫਿਰ ਆਉਟ ਜੇਲ ਦੇ ਵਿੱਚ ਭਜਣ ਤੋਂ ਬਾਅਦ ਅੱਜ ਅਮਰਸਰ 에ਰਪੋਰਟ ਤੇ ਆ ਗਿਆ। ਇਹ ਇਹ ਲਗਭਗ 138 ਦੇ ਕਰੀਬ ਇਹੋ ਜੇ ਨੌਜਵਾਨਾਂ ਦੇ ਹੁਣ ਤੱਕ ਡਾਕਟਰ ਐਸ.ਪੀ. ਸਿੰਘ ਬਰਾਏ ਹੋ ਰਹੀ ਉੱਥੋਂ ਖਾੜੀ ਮੁਲਕਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ ਤੋਂ ਜਾਂ ਹੋਰ ਸਜ਼ਾਵਾਂ ਜਿਹੜੀਆਂ ਕਈ ਇੱਥੋਂ ਤੱਕ 45 45 ਸਾਲ ਤੱਕ ਦੀ ਕੈਦ ਦੀਆਂ ਸਜ਼ਾਵਾਂ ਹੋ ਚੁੱਕੀਆਂ ਸੀ ਕਈਆਂ ਨੂੰ। 138 ਤੇ ਫਾਂਸੀ ਵਾਲੇ ਸੀਗੇ ਜਿਹੜੇ ਜਿਹੜੇ ਬਚਾ ਕੇ ਇੱਧਰ ਆਪਣੇ ਘਰਾਂ ਦੇ ਵਿੱਚ ਵਾਪਸ ਭੇਜੇ ਮੁੰਡੇ। ਕਈਆਂ ਕੋ ਛੋਟੀ ਮੋਟੀ ਗਲਤੀ ਹੋਈ ਸੀ ਕਈਆਂ ਦਾ ਕਸੂਰ ਵੀ ਸੀਗਾ ਕਈਆਂ ਦਾ ਨਹੀਂ ਸੀ ਇੱਕ ਉਹਨਾਂ ਦਾ ਆ ਬ੍ਰਾਈਜ ਸਾਹਿਬ ਦਾ ਵੀ ਕ੍ਰਾਈਟੇਰੀਆ ਕਿ ਉਹ ਜਿਹੜਾ ਕੋਈ ਜਿਵੇਂ ਡਰੱਗ ਦਾ ਕੇਸ ਆ ਜਾਂ ਰੇਪ ਦਾ ਕੇਸ ਆ ਜਾਂ ਚੋਰੀ ਦਾ ਕੇਸ ਆ ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਹੈਂਡਲ ਨਹੀਂ ਕਰਦੇ ਜਿਹੜਾ ਬੱਚਿਆਂ ਆਪਣੇ ਕੋਲੋਂ ਨੌਜਵਾਨਾਂ ਕੋਲੋਂ ਕਈ ਵਾਰੀ ਉੱਥੇ ਗਲਤੀ ਹੋ ਜਾਂਦੀ ਆ ਨਾਲ ਸਾਥੀਆਂ ਦੇ ਨਾਲ ਵਲਕਿ ਜਾਂ ਵਿੱਚ ਹੋਰ ਲਪੇਟੇ ਜਾ ਜਾਂਦੇ ਨੇ ਤੇ ਉਹਨਾਂ ਦਾ ਕੇਸ ਉਹ ਜ਼ਰੂਰ ਫੜਦੇ ਨੇ ਉਹਨਾਂ ਦੀ ਉਹ ਮਦਦ ਕਰਦੇ ਨੇ ਸੋ 150 ਤੋਂ ਕਰੀਬ ਲਗਭਗ ਇਸ ਤਰ੍ਹਾਂ ਦੇ ਕੇਸ ਹੁਣ ਤੱਕ ਕਹਿ ਸਕਦੇ ਹਾਂ ਕਿ ਉਹ ਜਿਹੜੇ ਮੁਕੰਮਲ ਹੋਏ ਨੇ ਥੈਂਕ ਯੂ